ਉਹ ਬੇਮਰੀਆਂ ਇੱਕ ਜਿਹੜੇ ਵਰਗੇ ਮਜ਼ਦੂਰ ਵਰਗੇ ਬੰਦੇ ਦਾ 50 55 ਸਾਲਾਂ ਦੀ ਕਮਾਈ ਤੁਸੀਂ ਇੱਕ ਮਿੰਟ ਦੇ ਵਿੱਚ ਰਾਖ ਕਰਕੇ ਚੱਲ ਗਏ ਥੋੜੇ ਕੀੜੇ ਪੈਣਗੇ ਤੁਹਾਡੇ ਧੱਕੇ ਦੀ ਮੈਂ ਟੱਕਣਾ ਕੋਈ ਫਰਕ ਨਹੀਂ ਪੈਂਦਾ ਮੇਰਾ ਤਾਂ ਚਲਾ ਗਿਆ ਮੈਨੂੰ ਮੁੜ ਕੇ ਮਿਲਣਾ ਤਾਂ ਹੈ ਨਹੀਂ ਮੇਰੀ ਤਾਂ ਇੱਕ ਕਲਪਨਾ ਹੈ ਮੈਂ ਤੇ ਚੁੱਧੇ ਨਹੀਂ ਬਗੜਾ ਜਾ ਤੱਕ ਸਾਹ ਚੱਲਦੇ ਨੇ ਮੈਂ ਲੜਦੇ ਰਹਿਣਾ ਪਰ ਤੁਸੀਂ ਉਹ ਪ੍ਰਵਾਸਨਾ ਉੱਪਰ ਇੱਕ ਅਦਾਲਤ ਹੋਰ ਵੀ ਹੈਗੀ ਅਦਾਲਤਾਂ ਵਿੱਚ ਥੱਲੇ ਆਈਆਂ ਵੀ ਕੰਮ ਕਰੀ ਜੰਨੀਆਂ। ਪਰੰਤੂ ਜੇ ਇਹਨਾਂ ਤੋਂ ਵੀ ਤੁਸੀਂ ਬਚ ਗਏ ਸਰਕਾਰਾਂ ਦੀ ਫਾਦਲ ਦੇ ਨਾਲ ਅਗਲੀ ਗੌਰ ਜਿਹੜੀ ਹੈ ਅਦਾਲਤਾਂ ਉੱਪਰ ਵਾਲੀ ਹੈ ਕਾਰਪੁਰਖ ਦੇ ਕੀ ਦੇ ਪੈਣਗੇ ਤੁਹਾਡੇ ਸਾਰਿਆਂ ਨੂੰ। ਖਾਸ ਕਰਕੇ ਆ ਜਿਹੜੇ ਤੁਸੀਂ ਸਾਡੇ ਉੱਤੇ ਰਾਜ ਕਰਨ ਦੇ ਸਾਡੇ ਟੈਕਸਾਂ ਦੇ ਤੰਗਾਹਾਂ ਲੈ ਕੇ ਤੁਸੀਂ ਸਾਨੂੰ ਲਟਕਾਈ ਜਾਂਦੇ ਹੋ। ਮੇਰਾ ਪੁੱਤ ਖਜ਼ਾਨੇ 'ਚ 2 ਕਰੋੜ ਰੁਪਇਆ ਪਾਵੇ ਔਰ ਜਾਨਵਰਾਂ ਬੰਨ੍ਹੇ ਧੀਰੀ ਹੋ ਜਦੇ। ਸਰਕਾਰੇ ਕਿੱਥੇ ਦਿਨ ਦੇ ਦੇਣਾ ਧਿਆਨ ਰੱਖਿਓ ਕੁਝ ਮਾਸਾਲ ਦੀ ਕਮਾਈ ਮੇਰੀ ਇਹਨੇ ਬਿਨਾਂ ਕਸੂਰ ਤੋਂ ਮਿੱਟੀ ਦੇ ਵਿੱਚ ਬੁਲਾਤੀ ਜੇ ਤੁਸੀਂ ਸਿਰ ਤੇ ਹੱਥ ਨਹੀਂ ਰੱਖੋਗੇ ਤਾਂ ਫਿਰ ਮੇਰਾ ਕੋਈ ਵਾਰਸ ਨਹੀਂ ਵਾਰਸ ਦੀ ਮੈਨੂੰ ਨਹੀਂ ਪਤਾ ਤੁਸੀਂ ਮੇਰੀ ਮਦਦ ਕਿਵੇਂ ਕਰਨੀ ਹੈ ਜਿਵੇਂ ਵੀ ਹੋਈ ਹੋਵੇ ਕਰਦੇ ਹੋ ਪਰੰਤੂ ਇਹ ਜਾਲ ਮੈਨੂੰ ਇਹ ਮਾ ਪਾਪੀਆਂ ਨੂੰ ਪਤਾ ਲੱਗ ਜੇ ਕਿਸੇ ਦਾ ਸ਼ੇਰ ਵਰਗਾ ਪੁੱਤ ਕਿਹਨੂੰ ਬਿਨਾਂ ਵਜ੍ਹਾ ਤੋਂ ਮਾਰਦੇ ਸਾਡਾ ਕਸੂਰ ਇਹ ਸੀ ਸਾਡੀ ਔਕਾਤ ਛੋਟੀ ਸੀ ਅਸੀਂ ਵੱਡੇ ਪੈਸੇ ਕਮਾਉਣ ਲਾ ਕੇ ਵੱਡੀ ਸਾਰੀ ਕਮਾਈਆਂ ਕਰਨ ਲੱਗੇ ਦੇਸ਼ਾਂ ਵਿਦੇਸ਼ਾਂ ਸਾਡਾ ਨਾਂ ਹੋ ਗਿਆ بس ਆਹੀ ਮੇਰਾ ਕਸੂਰ ਸੀ ਇਹ ਕੱਲੀ ਇੰਟਰਵਿਊ ਨਹੀਂ ਹੈ ਤੁਸੀਂ ਹੈਰਾਨ ਹੋਵੋਗੇ ਲੱਖਾਂ ਰੁਪਈਆ ਤਨਖਾਹ ਲੈਣ ਵਾਲੇ ਕਰਮਚਾਰੀ ਅਧਿਕਾਰੀ ਇਹਦੇ ਵਿੱਚ ਹੋਣਗੇ ਇਹੀ ਕਾਰਨ ਹੈ ਵੀ ਇੰਟਰਵਿਊ ਦੇ ਬਾਰੇ ਕੁਝ ਦੱਸਣਾ ਚਾਹੁੰਦੇ ਇਹ ਇੱਕ ਨੈਕਸਸ ਹੈ ਜਿਹੜਾ ਸਾਡੀਆਂ ਜਵਾਨੀਆਂ ਦਾ ਸਾਡੇ 3 ਪੁੱਤਾਂ ਦੀ ਮੌਤ ਦੇ ਸੌਦੇ ਕਰਦਾ ਹੈ ਇਹ ਇੱਕ ਨੈਕਸਸ ਹੈ ਉਹ ਨੈਕਸਸ ਟੁੱਟ ਸਕਦਾ ਹੈ ਉਹ ਨੈਕਸਸ ਨੰਗਾ ਹੋ ਸਕਦਾ ਹੈ ਪਰੰਤੂ ਉਹਨੂੰ ਟੱਕਰਤੇ ਲੱਗੇ ਹੋਏ ਨੇ ਸਾਰੇ ਕੋਈ ਜੇ ਚੁੱਪਚਾਪ ਰਹਿ ਜਵੇ ਜੇ ਤੇ ਕੋਈ ਗੱਲ ਨਾ ਹੀ ਚੱਲੇ ਤਾਂ ਚੰਗੀ ਸਾਲ 2023 ਦੇ ਅਖੀਰਲੇ ਦਿਨ ਅੱਜ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਹਵੇਲੀ ਤੋਂ ਲਾਈਵ ਆਏ ਤੇ ਮਿਲਣ ਆਏ ਲੋਕਾਂ ਨਾਲ ਵਿਚਾਰ ਸਾਂਝੇ ਕਰਦੇ ਹੋਏ ਸਿੱਧੂ ਕੇਸ ਬਾਰੇ ਵੀ ਅਪਡੇਟ ਦਿੱਤੀ ਇਸ ਦੇ ਨਾਲ ਹੀ ਦੇਖੋ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਿਸੇ ਸਰਕਾਰ ਦੀ ਤਾਰੀਫ ਕੀਤੀ ਤੇ ਕਿਉਂ ਪੰਜਾਬ ਸਰਕਾਰ ਤੇ ਹੋਏ ਗਰਮ ਤੁਸੀਂ ਮੌਸਮ ਨਹੀਂ ਵੇਖਿਆ ਗਰਮੀ ਨਹੀਂ ਵੇਖੀ ਸਰਦੀ ਨਹੀਂ ਵੇਖੀ ਉਹ ਤੁਹਾਡਾ ਸਮਰਥਨ ਤੁਹਾਡਾ ਪਿਆਰ ਪਰਿਵਾਰ ਨੂੰ ਇੰਨਾ ਜ਼ਿਆਦਾ ਮਿਲਿਆ ਕਿ ਮੇਰੇ ਕੋਲ ਤੁਹਾਡਾ ਧੰਨਵਾਦ ਕਰਨ ਲਈ ਵੀ ਇਹਨੇ ਸ਼ਬਦ ਨਹੀਂ ਹਨ ਇਸ ਕਦਰ ਤੁਹਾਡਾ ਸ਼ੁਕਰੀਆ ਅਦਾ ਕਰਾਂ ਤੁਸੀਂ ਦੁੱਖ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜੇ ਮੈਨੂੰ ਮਿਹਰ ਕਰੇ ਤੁਹਾਡੇ ਪਰਿਵਾਰਾਂ ਤੇ ਸਰਦੀ ਕਲਾ ਵਿੱਚ ਰਹਾਂ ਹਮੇਸ਼ਾ ਕਿਉਂਕਿ ਲੜਾਈ ਬੇਸ਼ੱਕ ਆਪਣੀ ਲੰਬੀ ਹੈ ਪਰੰਤੂ ਤੁਹਾਡੇ ਸਹਾਰੇ ਦੇ ਨਾਲ ਤੁਹਾਡੀ ਹਾਜ਼ਰੀ ਦੇ ਨਾਲ ਮੈਨੂੰ ਇਹ ਲੱਗ ਜਾਂਦਾ ਹੈ ਹੌਸਲਾ ਆ ਜਾਂਦਾ ਹੈ ਕਿ ਮੈਂ ਇਕੱਲਾ ਨਹੀਂ ਹਾਂ ਪੁੱਤੂ ਪਿਆਰ ਕਰਨ ਵਾਲੇ ਕਾਫੀ ਵੱਡੀ ਤਾਦਾਦ ਦੇ ਵਿੱਚ ਤੇਰੇ ਨਾਲ ਅਜੇ ਵੀ ਖੜੇ ਹੈ ਕਈ ਵਾਰੀ ਮੈਂ ਮੱਕ ਮੱਕ ਸਟੇਜਾਂ ਤੋਂ ਬੁਲਾ ਰਿਆ ਨੂੰ ਗੋਲਦਾ ਸੁਣਾ। ਇਹ ਲੋਗ ਇਹ ਵੀ ਕਹਿੰਦੇ ਜੀ ਜੋ ਸਿੱਧੂ ਨਾਲ ਸੰਸਕਾਰ ਮਿਲੇ ਸੀ ਲੋਕੋ ਹੁਣ ਹੈ ਨਹੀਂ ਜੀ ਉਹ ਗੱਲ ਹੈ ਜੀ ਪਹਿਲਾਂ ਆਪਾਂ ਚਲੋ ਆਪਾਂ ਤਾਂ ਇਹ ਚੋਕੜਾ ਕੋਈ ਪੋਲਿਟਿਕਲ ਮੰਚਾ ਦੋਖ ਦਿਦਾ ਕਹਿੰਦੇ ਕੋਈ ਸੀਮਾ ਹੁੰਦੀ ਨਹੀਂ ਐ। ਵੀ ਜੇ ਉਹ ਆਪਾਂ ਕਿਸੇ ਖਾਸ ਮੌਕਦਾਂ ਦੇ ਨਾਲ ਮਿਲ ਲੀਏ ਵੀ ਇੱਕ ਘਟ ਗਿਆ ਜਾਂ ਵੱਧ ਗਿਆ। ਪਰੰਤੂ ਤੁਹਾਡੀ ਆਮ ਤੋ ਮੈਨੂੰ ਇਹ ਗੱਲ ਪੱਕੀ ਐ। ਕਾਫੀ ਲੋਕ ਉਹੀ ਮੇਰੇ ਕੋਲ ਪਹੁੰਚਦੇ ਆ ਜਿਨ੍ਹਾਂ ਦੇ ਮਨ ਦੇ ਵਿੱਚ ਦਰਦ ਹੈ ਜਿਨ੍ਹਾਂ ਨੂੰ ਲੱਗਦਾ ਹੈ ਇਹ ਬਹੁਤ ਵੱਡਾ ਧੱਕਾ ਹੋਇਆ ਹੈ ਕਿਸੇ ਨੂੰ ਮੌਤ ਦੀ ਸਜ਼ਾ ਮੈਨਾਂ ਕਿਸੇ ਕਸੂਰ ਤੋਂ ਦੇ ਦੇਣੀ ਔਰ ਰੈਂਡੇ ਗੁੰਡੇ ਕਸਰ ਜੋ ਸਟੇਟ ਨੇ ਆਪਣਾ ਫਰਜ਼ਾਦਾ ਕਰਨਾ ਉਹਦਾ ਵੀ ਹੱਥ ਖੜੇ ਕਰਕੇ ਭੱਜ ਜਾਣਾ ਇਹ ਉਸ ਮੌਤ ਨਾਲੋਂ ਵੀ ਜ਼ਿਆਦਾ ਦੁਖਦਾਈ ਹੈ ਤੁਸੀਂ ਵੇਖਿਆ ਹੋਣਾ ਪਿਛਲੇ ਦਿਨੀ ਰਾਜਸਥਾਨ ਦੇ ਵਿੱਚ ਮੋਢਰ ਹੋਇਆ। ਗਵਰਨਮੈਂਟ ਦਾ ਉੱਥੇ ਵੀ ਐਕਸ਼ਨ ਵੇਖ ਲਓ। ਪਰ ਆਪਣੀ ਤਾਂ ਗਿਣਤੀ ਨਹੀਂ ਹੁੰਦੀ ਕਿੰਨੇ ਹੋ ਗਏ। ਕਿ ਤੁਸੀਂ ਪੰਜਾਬ ਸਰਕਾਰ ਦੇ ਐਕਸ਼ਨ ਵੀ ਵੇਖ ਲਓ ਖਤਾ ਸਗੋਂ ਆਪਣੇ ਆਪ ਲੈ। 1 ਮਹੀਨਾ ਮੇਰੇ ਖਿਆਲ ਡੇਢ ਮਹੀਨਾ ਦੀ ਹੋਇਆ ਅਗਲੇ ਦਿਨ ਉਹਦੇ ਘਰ ਤੱਕ ਵੀ ਧਾਤ। ਕਾਫੀ ਵਿਦਵਾਨਾਂ ਦੇ ਵਿੱਚੋਂ ਫੋਨ ਵੀ ਆਏ ਮੈਂ ਸੁਣੇ। ਆ ਸੌਰੀ ਕਮੈਂਟਰ ਮਾਪਿਆਂ ਦਾ ਕੀ ਕਸੂਰ ਹੈ ਮੈਂ ਉਹਨਾਂ ਵੀਰਾਂ ਨੂੰ ਇਹ ਗੱਲ ਪੁੱਛਣੀ ਚਾਹਨਾ ਸਾਡਾ ਕਸੂਰ ਵੀ ਦੱਸ ਦਿਓ ਕੀ ਹੈ ਸਾਡਾ ਕਸੂਰ ਇਹ ਸੀ ਵੀ ਅਸੀਂ ਬੱਚੇ ਨੂੰ ਪੜਾ ਲਖਾ ਲਿਆ ਉਹਨੂੰ ਇਸ ਕਾਬਲ ਕੀਤਾ ਉਹ ਡਿਗਰੀਆਂ ਕੀਤੀਆਂ ਵਿਦੇਸ਼ਾਂ ਚ ਪੜਾ ਲਿਆ ਉਸ ਤੋਂ ਬਾਅਦ ਉਹ ਕਾਮਯਾਬ ਹੋ ਗਿਆ ਸਾਡਾ ਵੀ ਤਾਂ ਹੀ ਕਸੂਰ ਹੈ ਜੇ ਅਸੀਂ ਵੀ ਚਿੱਟਾ ਵੇਚਣ ਵਾਸਤੇ ਛੱਡਿਆ ਹੁੰਦਾ ਸ਼ਾਇਦ ਤੁਸੀਂ ਨਹੀਂ ਕਹਿਣੀ ਸੀ ਇਹ ਗੱਲ ਮਾਪੇ ਨਾ ਕਸੂਰ ਕਿਤੇ ਵੀ ਨਹੀਂ ਹੁੰਦਾ ਚਾਹੇ ਉਹ ਗੈਂਗਸਟਰ ਦੇ ਹੈ ਚਾਹੇ ਕਿਸੀ ਆਮ ਮੁੰਡੇ ਨੇ ਪਰੰਤੂ ਇੱਕ ਗੱਲ ਹੈਗੀ ਅਸੀਂ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ ਜੇ ਚੰਗਾ ਸ਼ਹਿਰ ਵੀ ਸਾਨੂੰ ਇਹ ਜਿਹਾ ਬਾੜਾ ਪਨਾਮੀ ਵੀ ਸਾਡੀ ਹੈ ਕਿਉਂਕਿ ਉਹ ਇਹ ਜਹਾ ਮਾਹੌਲ ਤੋਂ ਬੱਚਾ ਨਿਕਲਿਆ ਤਾਂ ਕੁਸ਼ਲ ਕੋਸ਼ਾ ਤੱਕ ਮਾਪੇ ਸਹਿਨੇ ਉਸ ਕੰਮ ਪਰੰਤੂ ਪੰਜਾਬ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਹਜ਼ਾਰਾਂ ਲੋਕਾਂ ਦੀ ਜਾਨਾਂ ਦੇ ਸੌਦੇ ਕਰਨ ਵਾਲਾ ਅਮਰੀਕਾ ਕੈਨੇਡਾ ਮੈਠਾ ਫਰਮਾਨ ਜਾਰੀ ਕਰੀ ਜਾਂਦਾ ਹੈ ਪਰੰਤੂ ਸਾਡੇ ਹਾਲੇ ਤੱਕ ਸਰਕਾਰ ਨੇ ਕਿਸੇ ਨੂੰ ਉਹ ਤੱਕ ਨਹੀਂ ਕਿਹਾ ਇਸੇ ਕਰਕੇ ਕਤਲੋਗਾਰ ਤੋਂ ਵਾਧੇ ਨਹੀਂ ਗਈ ਕਿਉਂਕਿ ਕਤਲ ਦੀ ਸਜ਼ਾ ਹੀ ਨਹੀਂ ਹੈ ਜੇ ਕਿਤੇ ਕੋਈ ਥੋੜਾ ਬੋਤਾ ਐਕਸ਼ਨ ਹੋਣ ਲੱਗਦਾ ਤਾਂ ਸਾਡੇ ਲੋਕ ਪੋਲੀਟਿਕਲ ਉਦਾਂ ਬਣਾ ਲੈਂਦੇ ਆ ਠੀਕ ਹੈ ਕਈ ਜਗ੍ਹਾ ਤੇ ਪੁਲਿਸ ਗਲਤ ਹੁੰਦੀ ਹੈ ਜਿਸ ਤਰ੍ਹਾਂ ਹੁਣ ਆਪਣੇ ਕੋਲੇ ਵੀ ਸੋਸ਼ਲ ਮੀਡੀਆ ਦੇ ਉੱਤੇ ਹਰ ਇੱਕ ਗੱਲ ਸੱਚ ਨਹੀਂ ਹੋਗੀ ਪੁਲਿਸ ਵੀ ਜਿੱਦਾਂ ਬਰਨਾਲੇ ਵਾਲਾ ਕੇਸ ਹੋਇਆ ਆਪ ਜਿਨ੍ਹਾਂ ਹੱਦਾਂ ਤੋਂ ਪਾਰ ਕਰ ਜਾਂਦੇ ਜਦੋਂ ਆਪਣੇ ਮਲਾਜੂਤ ਤੇ ਹਮਲਾ ਹੁੰਦਾ ਉਹਦੇ ਥੋੜੇ ਜਿਹਾ ਜ਼ਿਆਦਾ ਅਗਰੈਸਿਵ ਹੋ ਜਾਂਦੇ ਆ ਅਦਰ ਭਾਈ ਕਿ세 ਹੋਰ ਦਾ ਮਰਦ ਤਾਂ ਉਹੀ ਰਟੀ ਉਹੀ ਕੈਮਰਿਆਂ ਦੀ ਸੀਸੀਟੀਵੀ ਦੀ ਫੁਟੇਜ ਇਦਾਂ ਉਹ ਕੀਤਾ ਕਾਗਜ਼ਾਂ ਢਿੱਡ ਭਰਿਆ ਫੇਰ ਕੰਮ ਲਾਉਂਦੇ ਅੰਦਾ ਕਿੰਨੇ ਕਤਲ ਹੋਏ ਨੇ ਮੇਰੇ ਖਿਆਲ ਕਿ ਕਿਸੇ ਦਾ ਵੀ ਟ੍ਰਾਇਲ ਹੈ ਜਿਹੜਾ ਉਹ ਇੰਨੀ ਸਪੀਡਲੀ ਨਹੀਂ ਚੱਲ ਰਿਹਾ ਉਹਨਾਂ ਸਾਰੇ ਆਪੋ ਆਪਣੀ ਜਗ੍ਹਾ ਤੇ ਬਿਲਕੀ ਜਾਂਦੇ ਆ ਤਾਂ ਕੀ ਵਜ੍ਹਾ ਹੈ ਕਤਲ ਹੋ ਵੀ ਰਹੇ ਨੇ ਕਾਰਵਾਈ ਵੀ ਕੋਈ ਨਹੀਂ ਹੋ ਰਹੀ ਕਿਸੇ ਦੀ ਕਿਰੂ ਕਹੀਏ ਸਰਕਾਰ ਨੂੰ ਕਹਾਂਗੇ ਇਹ ਸਰਕਾਰ ਨੂੰ ਕਹਾਂਗੇ ਜਿਹਨੂੰ ਅੱਜ ਸਾਨੂੰ ਨੌਵਾਂ ਮਹੀਨਾ ਲੱਗ ਗਿਆ ਲਾਰੈਂਸ ਦੀ ਵੀਡੀਓ ਦਾ ਰੌਲਾ ਪਈ ਜਾਂਦੇ ਨੂੰ ਮਾਨਯੋਗ ਹਾਈ ਕੋਰਟ ਨੇ ਇਹ ਗੱਲ ਕਹੀ ਸੀ 21 ਦਸੰਬਰ ਨੂੰ ਜਦ ਸਾਫ ਦੇ ਆਰਡਰ ਹੋ ਗਏ ਸੁਪਰੀਮ ਕੋਰਟ ਦੇ ਫੈਸਲੇ ਦਾ ਹਵਾਲਾ ਦੇ ਕੇ ਆਰਡਰ ਕੀਤਾ ਸਕੇ ਸੀ ਇਹਨੂੰ ਹਟਾਓ ਤੁਸੀਂ ਦੇਖੋ ਸਰਕਾਰ ਦੀ ਕੀ ਕਹਾਂ ਲਾਪਰਵਾਹੀ ਹਾਈ ਕੋਰਟ ਦੇ ਕੀਤੇ ਹੋ ਹੁਕਮਾਂ ਨੂੰ ਟਿਚ ਕਰਕੇ ਜਾਣਿਆ ਅੱਜ ਤੱਕ ਵੀਡੀਓ ਨਹੀਂ ਹਟਾਈ ਤਗੋਂ ਉਹਦੇ ਛੋਟੇ ਛੋਟੇ ਰੀਲਾ ਮਣਾ ਕੇ ਜਿੱਦਾਂ ਜੁਗਿੰਦਰ ਪਟਿਆਲਾ ਨੂੰ ਪੁੱਛਦਾ ਹੈ ਸਰਮਾਨ ਕੰਮ ਕੋ ਕੰਮ ਆ ਰਿਹਾ ਉਹ ਕਹਿੰਦਾ ਜਾ ਬਾਰੂ ਮੈਂ ਤਾਂ ਗੁੰਡਾ ਬਣ ਜਾਊਗਾ ਐਦਾਂ ਦੀਆਂ ਜਿਹੜੀਆਂ ਵੀਡੀਓਜ਼ ਕੱਟ-ਕੱਟ ਕੇ ਕੱਟ-ਕੱਟ ਕੇ ਤਾਂ ਜੋ ਜੇ ਕਿਤੇ 9 10 ਦਿਨ ਦੀ ਪੇਸ਼ੀ ਹੈ ਹਾਈ ਕੋਰਟ ਦੇ ਵਿੱਚ 9 ਤੱਕ ਚਲਾਉਣਗੇ ਤੁਹਾਡੇ ਸਾਹਮਣੇ ਤਾਂ ਮੈਂ ਕਿਵੇਂ ਕਹਾਂ ਸਰਕਾਰ ਵੇਰੀ ਹੈ ਛੱਡਾ ਡਿੰਗਸਟਰ ਦੀ ਹੈ ਬਦਮਾਸ਼ਾਂ ਦੀ ਹੈ ਚੋੜਾਂ ਦੀ ਹੈ ਸਰਕਾਰ ਜਦੋਂ ਉਹਨਾਂ ਲੋਕਾਂ ਦੀ ਮਦਦ ਦੇਨੀ ਜਿਆਦਾ ਕਰਦੇ ਐ ਉਹਨਾਂ ਦੀ ਅਦਾਲਤ ਵੱਲੋਂ ਦੋ ਵਾਰ ਸੋ ਮੋਟਰ ਲੈਂਡ ਤੋਂ ਬਾਹਰ ਅਦਾਲਤ ਵੱਲੋਂ ਹੁਕਮ ਕਰਨ ਤੋਂ ਬਾਅਦ ਸਰਕਾਰ ਨੇ ਅੱਜ ਤੱਕ ਉਸ ਇੰਟਰਵਿਊ ਨੂੰ YouTube ਤੋਂ ਹਟਾਉਣ ਦਾ ਮਾਨ ਨਹੀਂ ਬਣਾਇਆ ਅੱਜ ਤੱਕ ਜਿਹੜੇ ਸਟੇਟ ਤੋਂ ਤਾਂ ਉਹ ਵੀਡੀਓ ਅਸੀਂ ਜਿਹੜੀ ਇੰਟਰਵਿਊ ਸੀ ਪ੍ਰੂਫ ਕਰਕੇ ਦੇਣੀ ਚਾਹੁੰਦੀ ਸੀ ਤਾਂ ਜੋ ਸਾਡੇ ਟ੍ਰਾਇਲ ਦੇ ਵਿੱਚ ਅਸੀਂ ਉਹਦੀ ਵਰਤੋਂ ਕਰਦੇ ਇਹੀ ਹੌਸਲਾ ਪਿਆ ਉਹਨਾਂ ਦਾ ਤੇ ਜਿਨ੍ਹਾਂ ਨੇ ਪਹਿਲਾਂ ਦਵਾਖ ਨੂੰ ਮਾਰ ਦਿੱਤਾ ਢੇਰੇ ਮਹੀਨੇ ਨਾਲ ਉਸ ਤੋਂ ਬਾਅਦ ਅਦਾਲਤ ਚਾ ਕੇ ਕਹਿੰਦੇ ਸੀ ਸੱਸ਼ਤਾ ਸਿੱਧੂ ਜਾਣਦੇ ਨਹੀਂ ਸਾਡਾ ਕੋਈ ਲੈਣਾ ਦੇਣਾ ਨਹੀਂ ਸਿੱਧੂ ਦਾ ਦੇਖ ਲਓ ਕਿ ਖੜੇ ਕਿੱਥੇ ਆ ਕੋਈ ਇਹ ਕੋਈ ਤੂੰ ਮੈਂ ਹੋਈਏ ਵੀ ਯਾਰ ਮੈਂ ਤੈਨੂੰ ਗੁੱਸੇ 'ਚ ਜਾਂਦਾ ਹੋਇਆ ਮੈਂ ਤੈਨੂੰ ਬੋਲ ਕੇ ਆ ਇਹ ਤੂੰ ਵੀ ਕਿਸੇ ਨੂੰ ਮੌਤ ਦੀ سزا ਦਿੱਤੀ ਹੈ ਤੇ ਤੂੰ ਵੀ ਸ਼ਾਮਿਲ ਨਹੀਂ ਕੀਤਾ ਉਹ ਜੱਗੂ ਬੈਠਾ ਹੋ ਕਣ ਮੇਰਾ ਮੈਦੋ ਕੌਂਸਲ ਦੇ ਵਿੱਚ ਕਿਸੇ ਨੇ ਮੇਰਾ ਕੁਲਿਆਣਾ ਦੇਣਾ ਨਹੀਂ ਲੋਰਸ ਕਹਿੰਦਾ ਮੇਰਾ ਕੁਲਿਆਣਾ ਜਿੰਨੇ ਬੰਦੇ ਅਸੀਂ ਟ੍ਰਾਇਲ ਦੇ ਵਿੱਚ ਸ਼ਾਮਿਲ ਕੀਤੇ ਨੇ ਜਾਂ ਕੀਤੇ ਲੋੜਦੇ ਸਾਰੇ ਕਹਿੰਦੇ ਸਾਡਾ ਸਿੱਧੂ ਨੂੰ ਜਾਣਦੇ ਨਹੀਂ ਫਿਰ ਸਾਨੂੰ ਇਹਦਾ ਦੱਸ ਦੋ ਜਾਣਦਾ ਕੌਣ ਹੈ ਅਸੀਂ ਮੰਨ ਲੀਏ ਵੀ ਅਸੀਂ ਮੇਰੇ ਨਾਲ ਗੱਲ ਕਰ ਸਕਦਾ ਮੇਰਾ ਅਕਾ ਚਾ ਗਲਤ ਨਹੀਂ ਪਈ ਤੂੰ ਤਾਂ ਇਹਦਾ ਨਾਮ ਹੈ ਨਾ ਬੰਦਾ ਤਾਂ ਹੈ ਇਹ ਸੁਧੁਰੂ ਮਾਰਿਆ ਬੱਤੀ ਫੇਰ ਮਾਰਤੇ ਵੀ ਬੰਨੋ ਜਵਾਕ ਤੁਸੀਂ ਕੱਖਾ ਵਾਂਗੂ ਰੋਲਤਾ ਤੈਨੂੰ ਕਸੂਰ ਸਾਡਾ ਕਿਸੇ ਦਾ ਹੀ ਨਹੀਂ ਇਹ ਸਾਡੀ ਸਰਕਾਰ ਹੈ ਇੱਕ ਵੀ ਬਿਆਨ ਇਸ ਮਾਮਲੇ ਦੇ ਉੱਤੇ ਜੇ ਕਿਸੇ ਦਾ ਆਇਆ ਹੋਵੇ ਉਹਦੇ ਸਾਹਮਣੇ ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਰੇਡੀਓ ਸਾਰਾ ਪਰ ਨੂੰ ਜੀ ਨਹੀਂ ਕਰਦਾ ਵੀ ਰੋਜ਼ ਇੱਕ ਇੱਕ ਗੱਲ ਨੂੰ ਕਹਿ ਕਹਿ ਕੇ ਆਪ ਨੂੰ ਵੀ ਸ਼ਰਮ ਆਉਂਦੀ ਹੈ ਵੀ ਅਰ ਬਾਰੀ ਬਾਰੀ ਰੋਜ਼ ਕੀ ਰੌਲਾ ਪਾਈਏ ਪਰ ਮੈਨੂੰ ਗੱਲ ਕਰਨੀ ਪੈਂਦੀ ਹੈ ਤੁਸੀਂ ਦੂਰ ਦਰਾਡੇ ਤੋਂ ਆਉਨੇ ਹੋ ਤੁਹਾਡੇ ਮਨ ਦੇ ਵਿੱਚ ਹਰੇਕ ਤੇ ਸਵਾਲ ਹੁੰਦਾ ਵੀ ਯਾਰ ਕੀ ਹੋਇਆ ਕੁਝ ਹੋਇਆ ਕਿ ਨਹੀਂ ਹੋਇਆ ਕਿੱਥੇ ਗੱਲ ਖੜੀ ਹੈ ਤਾਂ ਤੁਹਾਨੂੰ ਦੱਸਣਾ ਬਣਦਾ ਮੇਰਾ ਫਰਜ਼ ਬਣ ਜਾਂਦਾ ਵੀ ਭਾਈ ਇੰਨੀ ਕਾਰਵਾਈ ਹੋਈ ਹੈ ਚਾਰਜ ਫਰੇਮ ਨਹੀਂ ਹੋ ਰਹੇ ਦੇਰੇ ਚਤ ਕਦੇ ਕੋਈ ਤੇ ਚਲਾਰਨੇ ਨੇ ਕਦੇ ਕੋਈ ਤੇ ਚਲਾ ਦਿੰਦੇ ਜਾਂਦੇ ਆ ਫਰੀਕ ਤੇ ਅੱਜ ਪੰਜ ਤਰੀਕਾ ਦਾ ਹੋ ਗਿਆ ਗਿਆਤ ਕੀ ਤਾਂ ਹੋ ਜਾਣਗੇ ਰਾਜ ਐਤ ਕੀ ਆ ਸੀਗੀ ਪਿਛਲੀ ਡੇਢ ਦੇ ਉੱਤੇ ਵੀ ਚਾਰਜ ਫਰੇਮ ਹੋ ਜਾਣਗੇ ਤਾਂ ਕਾਬਜਾ ਦੇ ਮੁਕਰੀ ਕੇ ਸਾਰੇ ਗੱਲ ਤੋਂ ਕਦੇ ਸਾਡੇ ਦਾ ਕਦਰ ਦਾ ਮਸਲਾ ਹੀ ਨਹੀਂ ਕੋਈ ਆ ਹਾਲ ਬਰਾਵੋ ਸਾਡੀ ਸਟੇਟ ਦਾ ਹਾਂ ਬੋਟਾ ਦੀ ਜੂਨ ਫਿਕਰ ਹੈ ਕਿਹੜਾ ਕਿੱਥੋਂ ਖੜਾ ਹੋਊ ਕਿਹੜਾ ਕਿੱਥੋਂ ਖੜਾ ਉਹ ਬਸ ਉਹ ਹੀ ਦੇ ਲੋਟ ਹੋਊ ਪਰ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਭਾਵੇਂ ਤੁਸੀਂ ਕਿਸੇ ਪਾਰਟੀ ਦਾ ਸਬੰਧ ਤੋਂ ਕਿਸੇ ਫਿਰਕੇ ਨਾਲ ਸਬੰਧ ਤੋਂ ਮੈਨੂੰ ਪੁੱਛਿਓ ਜਰੂਰ ਯਾਰ ਇੱਕ ਜਵਾਕ ਨੂੰ ਮਾਰ ਕੇ ਤੁਹਾਡੀ ਜਵਾਬਦੇਹੀ ਕੀ ਹੈ ਜੀ ਕਿਹਦੇ ਕੋਲੇ ਜਾਈਏ ਸੀ ਕਿ ਨੂੰ ਕਹੀਏ ਤੂੰ ਆਹ ਬੰਦਿਆਂ ਨੂੰ ਯਾਰ ਤੁਸੀਂ ਇਨਵੈਸਟਿਗੇਸ਼ਨ ਵਿੱਚ ਸ਼ਾਮਲ ਕਰ ਲਓ ਤੁਹਾਡੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਇੱਕ ਕੱਲੀ ਇੰਟਰਵਿਊ ਨਹੀਂ ਹੈ ਤੁਸੀਂ ਹੈਰਾਨ ਹੋਵੋਗੇ ਲੱਖਾਂ ਰੁਪਇਆ ਤਨਖਾਹ ਲੈਣ ਵਾਲੇ ਕਰਮਚਾਰੀ ਅਧਿਕਾਰੀ ਇਹਦੇ ਵਿੱਚ ਆਉਣਗੇ ਇਹੀ ਕਾਰਨ ਹੈ ਵੀ ਇੰਟਰਵਿਊ ਦੇ ਬਾਰੇ ਕੁਝ ਦੱਸਣਾ ਨਹੀਂ ਚਾਹੁੰਦੇ ਇਹ ਇੱਕ ਨੈਕਸਸ ਹੈ ਜਿਹੜਾ ਸਾਡੀਆਂ ਜਵਾਨੀਆਂ ਦਾ ਸਾਡੇ 3 ਪੁੱਤਾਂ ਦੀ ਮੌਤ ਦੇ ਸੌਦੇ ਕਰਦਾ ਹੈ ਇਹ ਇੱਕ ਨੈਕਸਸ ਹੈ ਉਹ ਨੈਕਸਸ ਟੁੱਟ ਸਕਦਾ ਹੈ ਉਹ ਨੈਕਸਸ ਮੰਗਾ ਹੋ ਸਕਦਾ ਹੈ ਪਰੰਤੂ ਉਹਨੂੰ ਠਕਣ ਤੇ ਲੱਗੇ ਹੋਏ ਨੇ ਸਾਰੇ ਜੇ ਜ ਚੁੱਪਚਾਪ ਰਹਿ ਜਵੇ ਜੇ ਤੇ ਕੋਈ ਗੱਲ ਨਾ ਹੀ ਚੱਲੇ ਤਾਂ ਚੰਗੀ। ਕੋਈ ਮਨੂ ਇੱਕ ਮੇਰੇ ਵਰਗੇ ਮਜ਼ਦੂਰ ਵਰਗੇ ਬੰਦੇ ਦਾ 50 55 ਸਾਲਾਂ ਦੀ ਕਮਾਈ ਤੁਸੀਂ ਇੱਕ ਮਿੰਟ ਦੇ ਵਿੱਚ ਰਾਖ ਕਰਕੇ ਚਲੇ ਗਏ ਥੋੜੇ ਕੀੜੇ ਪੈਣਗੇ ਥੋੜੇ। ਟੱਕ ਲਓ ਜੇ ਨਾ ਟੱਕਣਾ। ਕੋਈ ਫਰਕ ਨਹੀਂ ਪੈਂਦਾ ਮੇਰਾ ਤਾਂ ਚਲਾ ਗਿਆ। ਮੈਨੂੰ ਮੁੜ ਮੁੜ ਕੇ ਮਿਲਣਾ ਤਾਂ ਹੈ ਨਹੀਂ। ਮੇਰੀ ਤਾਂ ਇੱਕ ਕਲਪਨਾ ਹੈ। ਮੈਂ ਟਿੱਕੇ ਬਹਿ ਨਹੀਂ ਸਕਦਾ ਜਦ ਤੱਕ ਸਾਹ ਚੱਲਦੇ ਨੇ ਮੈਂ ਲੜਦੇ ਰਹੇ ਨਾ। ਪਰ ਤੁਸੀਂ ਉਹ ਪ੍ਰਵਾਤਨਾ ਉੱਪਰੇ ਅਦਾਲਤ ਹੋਰ ਵੀ ਹੈਗੀ ਅਦਾਲਤਾਂ ਵਿੱਚੇ ਥੱਲੇ ਆਈਆਂ ਵੀ ਕੰਮ ਕਰੀ ਜੰਨੀਆਂ ਹਨ ਪਰੰਤੂ ਜੇ ਇੰਨਾ ਤੋਂ ਵੀ ਤੁਸੀਂ ਬਚ ਗਏ ਸਰਕਾਰਾਂ ਦੀ ਫਾਦਰ ਦੇ ਨਾਲ ਅਗਲੀ ਗੌਰ ਜਿਹੜੀ ਅਦਾਲਤ ਹੈ ਉੱਪਰ ਵਾਲੀ ਹੈਕਾਰਪੁਰਖ ਦੇ ਕੀਰੇ ਪੈਣਗੇ ਤੁਹਾਡੇ ਸਾਰਿਆਂ ਨੂੰ ਖਾਸ ਕਰਕੇ ਆ ਜਿਹੜੇ ਤੁਸੀਂ ਸਾਡੇ ਉੱਤੇ ਰਾਜ ਕਰਨ ਦੇ ਸਾਡੇ ਟੈਕਸਾਂ ਤੋਂ ਤੰਗਾਹਾਂ ਲੈ ਕੇ ਤੁਸੀਂ ਸਾਨੂੰ ਲਟਕਾਈ ਜਾਂਦੇ ਹੋ ਮੇਰਾ ਪੁੱਤ ਖਜ਼ਾਨੇ 'ਚ 2 ਕਰੋੜ ਰੁਪਇਆ ਪਾਵੇ ਔਰ ਜਾਨਵਰਾਂ ਬੰਦੂ ਢੇੜੀ ਹੋ ਜਵੇ ਸਰਕਾਰ ਕਿੱਥੇ ਦੇਵੇਗੀ ਦੇਣਾ ਲੈ ਕੇ ਭਜਾਂਗੇ ਤੇ ਤੁਸੀਂ ਔਰ ਮੇਰੀ ਸਾਖਤ ਤੁਸੀਂ ਨੂੰ ਮੇਰੀਆਂ ਬਾਹਾਂ ਤੁਸੀਂ ਨੂੰ ਮੇਰੀ ਤੁਹਾਡੇ ਚਰਨਾਂ ਚ ਅਰਦਾਸ ਹੈ ਬੇਨਤੀ ਹੈ ਜੋਧਰੀ ਕਰਦਾਂ ਤੁਹਾਡੇ ਧਿਆਨ ਰੱਖਿਓ ਕੁਝ ਮਾਸ ਹਾਲ ਦੀ ਕਮਾਈ ਮੇਰੀ ਇਹਨੇ ਬਿਨਾਂ ਕਸੂਰ ਤੋਂ ਮਿੱਟੀ ਦੇ ਵਿੱਚ ਮਿਲਾਤੀ ਜੇ ਤੁਸੀਂ ਸਿਰ ਤੇ ਹੱਥ ਨਹੀਂ ਰੱਖੋਗੇ ਤਾਂ ਫਿਰ ਮੇਰਾ ਕੋਈ ਬਾਨੀਵਾਰਸ ਨਹੀਂ ਮੈਨੂੰ ਨਹੀਂ ਪਤਾ ਤੁਸੀਂ ਮੇਰੀ ਮਦਦ ਕਿਵੇਂ ਕਰਨੀ ਹੈ ਜਿਵੇਂ ਵੀ ਹੋਈ ਹੋਵੇ ਕਰਦੇ ਹੋ ਪਰੰਤੂ ਇਹ ਜਾਲਮਾਂ ਨੂੰ ਇਹਨਾਂ ਪਾਪੀਆਂ ਨੂੰ ਪਤਾ ਲੱਗ ਜੇ ਕਿਸੇ ਦਾ ਸ਼ੇਰ ਵਰਗਾ ਪੁੱਤ ਕਿੰਨੇ ਵੀ ਨਾ ਵਜਾ ਤੋਂ ਮਾਰ ਦੇ ਸਾਡਾ ਕਸੂਰ ਇਹ ਸੀ ਸਾਡੀ ਔਕਾਤ ਛੋਟੀ ਸੀ ਅਸੀਂ ਵੱਡੇ ਪੈਸੇ ਕਮਾਉਣ ਲਾ ਕੇ ਵੱਡੀ ساری ਕਮਾਈਆਂ ਕਰਨ ਲੱਗੇ ਦੇਸ਼ਾ ਵਿਦੇਸ਼ਾਂ ਸਾਡਾ ਨਾਮ ਹੋ ਗਿਆ ਅਸ ਆਹੀ ਮੇਰਾ ਕਸੂਰ ਸੀ ਨੇ ਪ੍ਰਮਾਤਮਾ ਨੇ ਜਿੰਨੀ ਕਿ ਮੈਨੂੰ ਔਕਾਤ ਬੱਟਾ ਕਰਨ ਦੀ ਦਿੱਤੀ ਸੀ ਕਿ ਜ਼ਿਮੀਂਦਾਰ ਦੇ ਘਰੇ ਜਨਮ ਲੱਗਾ ਸੀ ਜਿਵੇਂ ਉਹ ਕਿਤਾਬ ਪੜ੍ਹੀ ਕਿਤਾ ਕਰਦਾ ਰਹਿੰਦਾ ਸ਼ਾਇਦ ਮੇਰੇ ਬੱਚੇ ਨਾ ਮਾਰੇ ਜਾਂਦੇ ਆਹੀ ਕਰਾਇਆ ਮੇਰਾ ਕਿ ਮੇਰੇ ਖਾਨਦਾਨ ਨੇ ਤਰੱਕੀ ਕਰਦੀ ਮੈਂ ਕੋਸ਼ਿਸ਼ ਕਰਦਾ ਹੁੰਦਾ ਹਾਂ ਵੀ ਮੈਂ ਜ਼ਿਆਦਾ ਭਾਵਕ ਨਾ ਹੋਵਾਂ ਮੈਂ ਕਿਉਂਕਿ ਤੁਸੀਂ ਇੰਨੀ ਦੂਰੋਂ ਮਿਲਣੋਂ ਮੈਂ ਅਗਲੇ ਮੈਂ ਜਿੱਥੇ ਕਿਤੇ ਵੀ ਬੋਲਦਾ ਮੇਰੀ ਕੋਸ਼ਿਸ਼ ਹੁੰਦੀ ਹੈ ਤੁਹਾਨੂੰ ਥੋੜਾ ਮੋਟੀਵੇਟ ਕਰਾਂ ਪਰ ਦੋ ਸਾਲ ਹੋ ਗਏ ਥਰੂ ਬਾਂਦਿਆਂ ਨੂੰ ਜਾਂਦੇ ਕੰਮ ਦੇ ਨਾਲ ਆਪਾਂ ਕਮਜ਼ੋਰੀ ਹੁੰਦੀ ਹੈ ਤੇ ਆਪਾਂ ਫਿਰ ਤੋਂ ਕਿਵੇਂ ਕਿਵੇਂ ਜ਼ਿੰਦਗੀ ਦੇ ਰੋਜ਼ਨਾ ਪਰ ਅੱਲਾ ਕਰੀਏ ਜਿਹੜੇ ਘਾਟੇ ਖਾ ਲਏ ਉਹ ਵੀਰੋਂ ਨਹੀਂ ਆਉਂਦੇ ਤੁਹਾਡਾ ਪਿਆਰ ਇਹਨਾਂ ਮਿਲਿਆ ਕਿ ਮੈਂ ਜ਼ਿੰਦਗੀ ਦੇ ਆਖਰੀ ਸਾਹ ਤੱਕ ਤੁਹਾਡਾ ਕਾਰੇਦਾਰ ਰਹੂਗਾ